ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਜੋ ਪੰਜਾਬ ਸਰਕਾਰ ਦੀ ਸਰਕਾਰੀ ਖਰੀਦ ਨੂੰ ਲੈ ਕੇ ਦਾਅਵੇ ਨੇ, ਜੋ ਦਾਣਾ ਦਾਣਾ ਚੁੱਕਣ ਦੀ ਗੱਲ ਇਹਨਾਂ ਨੇ ਹਰ ਥਾਂ ਤੇ ਪ੍ਰਚਾਰ ਕਰ ਰੱਖੀ ਹੈ, ਚਾਹੇ ਭਗਵੰਤ ਮਾਨ ਸਾਹਿਬ ਆਪ ਹੋਣ, ਆਪਦੇ ਸੋਸ਼ਲ ਮੀਡੀਆ ਹੈਂਡਲ ਰਾਹੀਂ ਵਾਰੀ-ਵਾਰੀ ਜੋ ਕਿਸਾਨਾਂ ਨੂੰ ਭਰੋਸਾ ਦਵਾ ਰਹੇ ਨੇ, ਕਿਸਾਨਾਂ ਦਾ ਦਾਣਾ ਦਾਣਾ ਚੁੱਕਿਆ ਜਾਏਗਾ, ਕਿਸਾਨਾਂ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ। ਇਹ ਸਾਰੇ ਦਾਅਵੇ ਜੋ ਝੂਠੇ ਹੁੰਦੇ ਨਜ਼ਰ ਆ ਰਹੇ ਨੇ। ਗਰਾਊਂਡ ਰਿਪੋਰਟ ਤੇ ਜੇ ਰਿਐਲਿਟੀ ਦੇਖੀਏ ਤਾਂ ਉਹ ਕੁਝ ਹੋਰ ਹੀ ਨਜ਼ਰ ਆ ਰਹੀ ਹੈ। ਆੜ੍ਹਤੀ ਜੋ ਨੇ ਪਿਛਲੇ ਤਿੰਨ ਚਾਰ ਦਿਨਾਂ ਤੋਂ ਹੜਤਾਲ ਕਰਕੇ ਬੈਠੇ ਨੇ। ਆੜ੍ਹਤੀਆਂ ਨਾਲ ਇਹਨਾਂ ਨੇ ਤਿੰਨ ਚਾਰ ਰਾਊਂਡ ਦੀ ਮੀਟਿੰਗ ਕਰ ਲਈ, ਨਾ ਇਹਨਾਂ ਤੋਂ ਆੜ੍ਹਤੀ ਖੁਸ਼ ਹੋ ਰਹੇ ਨੇ, ਨਾ ਸ਼ੈਲਰ ਮਾਲਕ ਖੁਸ਼ ਹੋ ਰਹੇ ਨੇ। ਏ ਆਈ ਦੇ ਜ਼ਮਾਨੇ ਦੇ ਵਿੱਚ ਮਾਨ ਸਾਹਿਬ ਚਿੱਠੀਆਂ ਲਿਖ ਕੇ ਜੋ ਸੈਂਟਰ ਸਰਕਾਰ ਨੂੰ ਭੇਜ ਰਹੇ ਨੇ ਵੀ ਇਹਨਾਂ ਦਾ ਮਸਲਾ ਹੱਲ ਕਰੋ, ਇੱਦਾਂ ਤਾਂ ਮਾਨ ਸਾਹਿਬ ਮਸਲੇ ਹੱਲ ਨਹੀਂ ਹੋਣੇ। ਜੇ ਤੁਸੀਂ ਇਹਦੇ ਤੇ ਠੋਸ ਕਦਮ ਨਾ ਚੱਕਿਆ ਤਾਂ ਅੱਗੇ ਦਿੱਕਤਾਂ ਤੁਹਾਨੂੰ ਵੀ ਬਹੁਤ ਸਾਰੀਆਂ ਆ ਸਕਦੀਆਂ। ਸੋ ਜਿੰਨੇ ਵੀ ਤੁਹਾਡੇ ਮੰਤਰੀ ਜਾਂ ਤੁਸੀਂ ਦਾਅਵੇ ਕਰ ਰਹੇ ਹੋ, ਸਾਰੇ ਗਰਾਊਂਡ ਰਿਐਲਿਟੀ ਤੇ ਝੂਠੇ ਹੁੰਦੇ ਨਜ਼ਰ ਆ ਰਹੇ ਨੇ। ਕਿਸਾਨ ਇਹਦੇ 'ਚ ਕਾਫੀ ਜ਼ਿਆਦਾ ਪਿਸ ਰਿਹਾ, ਚਾਹੇ ਆੜ੍ਹਤੀ ਹੋਣ, ਸ਼ੈਲਰ ਮਾਲਕ ਹੋਣ, ਆਪਦੀ ਹੜਤਾਲ ਕਰਕੇ ਬੈਠੇ ਨੇ, ਪਰ ਜੋ ਕਿਸਾਨ ਨੂੰ ਕਾਫੀ ਜ਼ਿਆਦਾ ਦਿੱਕਤ ਆ ਰਹੀ ਹੈ। ਅਗੇਤੀਆਂ ਕਿਸਮਾਂ ਜੋ ਕਿਸਾਨ ਦੇ ਖੇਤ ਵਿੱਚ ਤਿਆਰ ਨੇ, ਛੋਟਾ ਕਿਸਾਨ ਉਹਨੂੰ ਘਰੇ ਨਹੀਂ ਰੱਖ ਸਕਦਾ। ਕੋਈ ਵੀ ਕਿਸਾਨ ਕੋਲ ਇੰਨੀ ਸਮਰੱਥਾ ਨਹੀਂ ਗੀ ਕਿ ਉਹ ਉਹਨੂੰ ਫਸਲ ਨੂੰ ਘਰੇ ਰੱਖੇ, ਉਹਨੇ ਮੰਡੀ ਦੇ ਵਿੱਚ ਹੀ ਲੈ ਕੇ ਆਉਣੀ ਹੈ ਅਤੇ ਨਾ ਉਹਦੇ ਕੋਲ ਬਾਰਦਾਨਾ, ਕੋਈ ਸਟੋਰੇਜ ਸਪੇਸ ਨਹੀਂ ਗਾ ਉਹਦੇ ਕੋਲ। ਸਾਰਾ ਕਿਸਾਨ ਮੰਡੀ 'ਚ ਲੈ ਕੇ ਝੋਨਾ ਆਉਣ ਨੂੰ ਮਜਬੂਰ ਹੈ। ਪਰ ਜੋ ਆ ਹੜਤਾਲ ਦੇ ਨਾਂ 'ਤੇ ਕਿਸਾਨਾਂ ਨਾਲ ਜੋ ਕਾਫੀ ਠੱਗੀ ਵੀ ਹੋ ਰਹੀ ਹੈ, ਕਾਫੀ ਲੁੱਟ ਵੀ ਹੋ ਰਹੀ ਹੈ। ਕਿਸਾਨ ਮੰਡੀ 'ਚ ਮਾਲ ਲੈ ਕੇ ਆਉਂਦਾ, ਉਹਨਾਂ ਨੂੰ ਕਿਹਾ ਜਾਂਦਾ ਕਿ ਜੋ ਸਰਕਾਰੀ ਰੇਟ ਤਾਂ ਤੁਹਾਨੂੰ ਨਹੀਂ ਮਿਲਣਾ, ਤੁਸੀਂ ਅਠਾਰਾਂ ਸੌ, ਉੱਨੀ ਸੌ, ਸਾਢੇ ਉੱਨੀ ਸੌ ਰੇਟ ਲੈ ਲਓ, ਨਾਲ ਦੀ ਨਾਲ ਸ਼ੈਲਰ ਦੇ ਵਿੱਚ ਤੁਹਾਡੀ ਟਰਾਲੀ ਖਾਲੀ ਹੋਏਗੀ। ਸੋ ਕਾਫੀ ਇਸ 'ਤੇ ਜੋ ਹੜਤਾਲ ਦੀ ਆੜ ਦੇ ਵਿੱਚ ਕਿਸਾਨਾਂ ਨਾਲ ਠੱਗੀ ਹੋ ਰਹੀ ਹੈ। ਚਾਹੇ ਸਾਰੇ ਆੜ੍ਹਤੀਏ ਨਹੀਂ, ਪਰ ਕੁਛ ਆੜ੍ਹਤੀਏ ਸ਼ੈਲਰ ਵਾਲੇ ਭੰਨੇ ਭਾਅ ਕਿਸਾਨਾਂ ਨੂੰ ਦੇ ਕੇ, ਅਤੇ ਇੱਕ ਵਾਰੀ ਕਿਸਾਨ ਮੰਡੀ ਦੇ ਵਿੱਚ ਝੋਨਾ ਲੈ ਆਇਆ, ਉਸ ਤੋਂ ਬਾਅਦ ਉਹਦੇ ਕੋਲ ਕੋਈ ਹੋਰ ਓਪਸ਼ਨ ਨਹੀਂ ਹੁੰਦਾ, ਉਹਨੂੰ ਭੰਨੇ ਭਾਅ ਦਾ ਜੋ ਝੋਨਾ ਦੇ ਕੇ ਜਾਣਾ ਹੀ ਪੈਂਦਾ। ਸੋ ਕਿਸਾਨ ਮਜਬੂਰ ਹੈ, ਉਹਦੀ ਜੋ ਮਜਬੂਰੀ ਹੈ ਝੋਨੇ ਨੂੰ ਜੋ ਮੰਡੀ 'ਚ ਲਿਆਉਣ ਤੋਂ ਬਾਅਦ ਵੇਚ ਕੇ ਜਾਣਾ। ਪਰ ਸਰਕਾਰ ਇਹਦੇ 'ਤੇ ਕਾਫੀ ਜੋ ਝੂਠੇ ਦਾਅਵੇ ਕਰ ਰਹੀ ਹੈ, ਅਜੇ ਵੀ ਜੋ ਪ੍ਰਚਾਰ ਕਰ ਰਹੀ ਹੈ ਕਿ ਸਾਰੇ ਜੋ ਝੂਠੇ ਡਾਟੇ ਫੈਲਾਏ ਜਾ ਰਹੇ ਨੇ ਵੀ ਇੰਨੀਆਂ ਮੰਡੀਆਂ ਦੇ ਵਿੱਚ ਜੋ ਕਿਸਾਨਾਂ ਦੀ ਫਸਲ ਵਿਕ ਚੁੱਕੀ ਹੈ, ਇੰਨੇ ਜੋ ਮਾਲ ਹੈ ਉਹਦੀ ਸਰਕਾਰੀ ਖਰੀਦ ਹੋ ਚੁੱਕੀ ਹੈ, ਪਰ ਗਰਾਊਂਡ ਰਿਐਲਿਟੀ ਉਹਦੀ ਕੁਛ ਹੋਰ ਹੈ। ਅਤੇ ਆੜ੍ਹਤੀ ਵੀਰਾਂ ਨੂੰ ਵੀ ਜੋ ਬੇਨਤੀ ਹੈ ਕਿ ਤੁਹਾਡੇ ਕੋਲ ਦਸ ਮਹੀਨੇ ਸਾਲ ਦੇ ਹੋਰ ਹੁੰਦੇ ਨੇ, ਉਹਦੇ ਵਿੱਚ ਤੁਸੀਂ ਆਪਦੇ ਮਸਲੇ ਸੁਲਝਾਇਆ ਕਰੋ, ਕਿਸਾਨਾਂ ਦੇ ਜੋ ਮੋਢੇ 'ਤੇ ਰੱਖ ਕੇ ਬੰਦੂਕ ਨਾ ਚਲਾਇਆ ਕਰੋ। ਸ਼ੈਲਰ ਵਾਲੇ ਵੀ ਜੇ ਉੱਦਾਂ ਮੰਗਾਂ ਮਨਾਉਣੀਆਂ, ਤੁਹਾਡੇ ਕੋਲ ਹੋਰ ਬਹੁਤ ਟਾਈਮ ਹੈ, ਅਤੇ ਆਹ ਹੜਤਾਲ ਦੀ ਆੜ ਦੇ ਵਿੱਚ ਤੁਸੀਂ ਜੋ ਟਰਾਲੀਆਂ ਖਾਲੀ ਕਰਾ ਰਹੇ ਹੋ ਭੰਨੇ ਭਾਅ, ਇਹ ਕਰਨਾ ਬੰਦ ਕਰੋ। ਜੇ ਤੁਸੀਂ ਕਿਸਾਨਾਂ ਨਾਲ ਕੋਆਪਰੇਟ ਕਰੋਗੇ ਤਾਂ ਕਿਸਾਨ ਵੀ ਕਰਨਗੇ। ਜੇ ਇੱਦਾਂ ਧੱਕੇਸ਼ਾਹੀ ਸ਼ੋਸ਼ਾ ਕਿਸਾਨਾਂ ਨਾਲ ਕਰੋਗੇ ਤਾਂ ਉਹ ਫਿਰ ਕਿਤੇ ਨਾ ਕਿਤੇ ਅੱਗੇ ਜਾ ਕੇ ਤੁਹਾਨੂੰ ਵੀ ਉਹਦੇ ਨਤੀਜੇ ਭੁਗਤਣੇ ਪੈਣਗੇ। ਸੋ ਇਹਦੇ ਵਿੱਚ ਜੋ ਇਹ ਕਾਫੀ ਵੀਡੀਓ ਜੋ ਮੰਡੀਆਂ 'ਚੋਂ ਆ ਰਹੀਆਂ ਨੇ, ਜਿਹਦੇ ਵਿੱਚ ਕਿਸਾਨ ਖੱਜਲ ਹੋ ਰਿਹਾ ਆ।
ਮੈਂ ਇਸ ਵਕਤ ਸਰਹੰਦ ਦਾਣਾ ਮੰਡੀ ਦੇ ਵਿੱਚ ਖੜੇ ਆ।
ਇੱਕ ਫਤਿਹਗੜ੍ਹ ਸਾਹਿਬ ਤੋਂ ਵੀਡੀਓ ਸਾਹਮਣੇ ਆਈ ਹੈ, ਜਿਹਦੇ ਵਿੱਚ ਜੋ ਕਿਸਾਨ ਆਪਦਾ ਝੋਨਾ ਮੰਡੀ ਦੇ ਵਿੱਚ ਦੋ ਤਿੰਨ ਦਿਨ ਖੱਜਲ ਹੋਣ ਤੋਂ ਬਾਅਦ ਜੋ ਵਾਪਸ ਭਰ ਕੇ ਲੈ ਕੇ ਜਾ ਰਿਹਾ।
ਕਿਸਾਨਾਂ ਨਾਲ ਸੰਪਰਕ ਹੋਇਆ ਸੀਗਾ। ਮੰਡੀ ਦੇ ਵਿੱਚ ਅੱਜ ਵੀ ਫਸਲ ਨਹੀਂ ਵਿਕ ਰਹੀ, ਪਰ ਜਦੋਂ ਮੰਡੀ ਦੇ ਵਿੱਚ ਆ ਕੇ ਮੈਂ ਵੇਖਿਆ ਹੁਣ ਰਾਤ ਨੂੰ, ਤਾਂ ਸਾਡੀ ਫਸਲ ਕਿਸਾਨ ਅੱਕ ਕੇ ਮੰਡੀ ਦੇ ਵਿੱਚੋਂ ਫਸਲ ਚੱਕ ਕੇ ਲੈ ਕੇ ਜਾ ਰਿਹਾ।
ਸੋ ਕਾਫੀ ਪਰੇਸ਼ਾਨੀ ਕਿਸਾਨਾਂ ਨੂੰ ਇਹਦੇ ਨਾਲ ਆ ਰਹੀ ਹੈ। ਅਤੇ ਆਹ ਤੁਸੀਂ ਵੀਡੀਓ ਵੀ ਦੇਖ ਸਕਦੇ ਹੋ।
ਜਿਹੜੀ ਮੰਡੀ ਦੇ ਵਿੱਚ ਫਸਲ ਲੈ ਕੇ ਆਉਣੀ ਸੀ, ਉਸ ਮੰਡੀ ਦੇ ਵਿੱਚੋਂ ਕਿਸਾਨ ਫਸਲ ਚੱਕ ਕੇ ਲੈ ਕੇ ਜਾ ਰਿਹਾ।
ਵੀਡੀਓ ਦੇਖ ਕੇ ਉਸ ਤੋਂ ਬਾਅਦ ਇਹਦੇ 'ਤੇ ਆਪਾਂ ਅੱਗੇ ਚਰਚਾ ਕਰਦੇ ਹਾਂ।
ਕਾਰਨ ਕੀ ਆ ਕਿ ਪਿਛਲੇ ਕਈ ਦਿਨਾਂ ਤੋਂ ਪੰਜਾਬ ਸਰਕਾਰ ਨੇ ਜੋ ਗੱਲ ਕਹੀ ਸੀ ਅਸੀਂ ਫਸਲ ਚੱਕਾਂਗੇ, ਪਰ ਇਹਨਾਂ ਦੇ ਆਪਸੀ ਕਲੇਸ਼ ਨੇ, ਆੜਤੀਆਂ ਦਾ ਕੋਈ ਰੌਲਾ ਜਾਂ ਸ਼ੈਲਰ ਮਾਲਕਾਂ ਦਾ ਰੌਲਾ, ਉਹਦੇ ਵਿੱਚ ਪਿਸ ਕਿਸਾਨ ਰਿਹਾ। ਫਸਲ ਵੱਢੀ ਹੋਈ ਆ, ਸਾਂਭਣ ਦਾ ਕੋਈ ਐਡਾ ਪ੍ਰਬੰਧ ਨਹੀਂ, ਰੁਲ ਰਿਹਾ ਕਿਸਾਨ। ਸਰਕਾਰ ਨੂੰ ਤੁਰੰਤ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ। ਜੇ ਨਹੀਂ ਧਿਆਨ ਦਿੰਦੇ ਤਾਂ ਇਹ ਕਿਸਾਨ ਰੁਲ ਜਾਣਗੇ। ਤੁਸੀਂ ਦੇਖ ਸਕਦੇ ਹੋ, ਪਹਿਲਾਂ ਫਸਲ ਟਰਾਲੀ 'ਚੋਂ ਲੁਹਾਈ, ਹੁਣ ਟਰਾਲੀ ਦੇ ਵਿੱਚ ਚੜ੍ਹਾਈ ਦਾ ਖਰਚਾ ਵੀ ਪੈਣਾ, ਫਿਰ ਫਲਾਈ ਦਾ ਖਰਚਾ ਦੁਬਾਰਾ ਫੇਰ ਤਾਰਨੀ ਪੈਣੀ ਆ, ਪਰ ਕੋਈ ਲੈਣ ਨੂੰ ਤਿਆਰ ਨਹੀਂ। ਫਸਲ ਲੈਂਦੇ ਨੇ, ਲੈਂਦਾ ਕੌਣ ਆ? ਵਪਾਰੀ ਲੈਂਦੇ ਨੇ। ਉੱਨੀ ਸੌ ਰੁਪਏ ਕੁਆਂਟਲ, ਦੋ ਹਜ਼ਾਰ ਰੁਪਏ ਕੁਆਂਟਲ ਫਸਲ ਖਰੀਦਣ ਨੂੰ ਤਿਆਰ ਨੇ, ਡਾਇਰੈਕਟ ਸ਼ੈਲਰ ਦੇ ਵਿੱਚ ਲੈ ਕੇ ਆਓ, ਇਹ ਗੱਲ ਕਹਿੰਦੇ ਨੇ। ਲੇਬਰ ਦਾ ਨੁਕਸਾਨ ਹੋ ਰਿਹਾ, ਕਿਸਾਨਾਂ ਦਾ ਨੁਕਸਾਨ ਹੋਇਆ, ਲੇਬਰ ਸਾਰੀ ਮੰਡੀ ਦੇ ਵਿੱਚ ਵਿਹਲੀ ਬੈਠੀ ਆ। ਡੀਸੀ ਫਤਿਹਗੜ੍ਹ ਸਾਹਿਬ ਨੂੰ ਬੇਨਤੀ ਕਰਦੇ ਆ, ਮਸਲੇ ਦਾ ਤੁਰੰਤ ਹੱਲ ਕਰਕੇ ਕਿਸਾਨਾਂ ਨੂੰ ਕਿਸਾਨਾਂ ਦੀ ਫਸਲ ਚੱਕੀ ਜਾਵੇ। ਇਹ ਪਿੰਡ ਜੱਲੇ ਤੋਂ ਕਿਸਾਨ ਆ ਸਾਡਾ, ਪਿਛਲੇ ਛੇ ਸੱਤ ਦਿਨ ਤੋਂ ਮੰਡੀ ਦੇ ਵਿੱਚ ਰੁਲ ਰਿਹਾ। ਰੁਲਣ ਤੋਂ ਬਾਅਦ ਹੁਣ ਅੱਕ ਕੇ ਫਸਲ ਚੱਕ ਕੇ ਲੈ ਕੇ ਜਾ ਰਿਹਾ। ਜੇਕਰ ਪ੍ਰਸ਼ਾਸਨ ਕੁੰਭਕਰਨੀ ਨੀਂਦ ਨਾ ਨਾ ਉੱਠਿਆ ਤਾਂ ਸਾਹਮਣੇ ਨੈਸ਼ਨਲ ਹਾਈਵੇ ਜਾ ਰਿਹਾ, ਇਹਨੂੰ ਬੰਦ ਕਰਾਂਗੇ। ਜੇਕਰ ਫੇਰ ਵੀ ਕੋਈ ਸਾਨੂੰ ਹੱਲ ਨਾ ਹੋ ਦਿਖਿਆ, ਫੇਰ ਅਸੀਂ ਸਾਡੀਆਂ ਟਰਾਲੀਆਂ ਭਰ ਕੇ ਡੀਸੀ ਦਫ਼ਤਰ ਲੈ ਕੇ ਜਾਵਾਂਗੇ। ਫਿਰ ਡੀਸੀ ਮੈਡਮ ਦੇਖੇ, ਪ੍ਰਸ਼ਾਸਨ ਦੇਖੇ ਫਤਿਹਗੜ੍ਹ ਸਾਹਿਬ ਦਾ ਵੀ ਇਹ ਫਸਲ ਕਿੱਥੇ ਸਾਂਭਣੀ ਆ, ਕਿਉਂਕਿ ਸਾਡੇ ਕੋਲ ਸਾਂਭਣ ਨੂੰ ਕੋਈ ਥਾਂ ਨਹੀਂ, ਨਾ ਸਾਡੇ ਕੋਲ ਕੋਈ ਸ਼ੈਲਰ ਆ, ਨਾ ਸਾਡੇ ਕੋਲ ਕੋਈ ਘਰ ਪ੍ਰਬੰਧ ਆ, ਨਾ ਕੋਈ ਬੋਰੀਆਂ ਨੇ। ਸਰਕਾਰ ਨੇ ਇੱਕ ਤਰੀਕ ਨੂੰ ਕਿਹਾ ਸੀਗਾ, ਪਰ ਕੋਈ ਵੀ ਸਾਡੀ ਫਸਲ ਨਹੀਂ ਚੱਕੀ ਜਾ ਰਹੀ। ਪੰਜਾਬ ਸਰਕਾਰ ਦਾ ਜਿਹੜਾ ਐਲਾਨ ਸੀਗਾ ਇੱਕ, ਕੁਝ ਆਪਸੀ ਪਤਾ ਨਹੀਂ ਕਿਹੜੇ ਮਸਲਿਆਂ ਕਰਕੇ ਸਾਡਾ ਇਹ ਮਸਲਾ ਹੱਲ ਨਹੀਂ ਹੋ ਰਿਹਾ। ਇਹਨਾਂ ਦੇ ਆਪਸੀ ਕਲੇਸ਼ ਨੇ ਕਿਸਾਨ ਨੂੰ ਬਰਬਾਦ ਕਰ ਦੇਣਾ। ਕਾਰਪੋਰੇਟ ਘਰਾਣਿਆਂ ਦੇ ਵੱਲ ਨੂੰ ਗੱਲ ਜਾ ਰਹੀ ਆ। ਪਹਿਲਾਂ ਸੈਂਟਰ ਨੇ ਸ਼ੈਲਰਾਂ ਦੇ ਵਿੱਚੋਂ ਫਸਲ ਨਹੀਂ ਚੱਕੀ, ਅੱਜ ਉਹ ਵੀ ਬਹਾਨਾ ਬਣਾਈ ਬੈਠੇ ਨੇ।
ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ, ਪੰਜਾਬ ਸਰਕਾਰ ਇਹਦੇ ਉੱਤੇ ਸਖਤ ਸਟੈਂਡ ਲਵੇ, ਜ਼ਿਲ੍ਹਾ ਪ੍ਰਸ਼ਾਸਨ ਸਖਤ ਸਟੈਂਡ ਲਵੇ ਤੇ ਕਿਸਾਨਾਂ ਦਾ ਦਾਣਾ ਦਾਣਾ ਚੱਕਣ ਦੀ ਜਿਹੜੀ ਜ਼ਿੰਮੇਵਾਰੀ ਆ ਉਹਦੇ ਉੱਤੇ ਖਰਾ ਉਤਰੇ, ਤਾਂ ਜੋ ਕਿਸਾਨਾਂ ਦਾ, ਲੇਬਰ ਦਾ, ਮਜ਼ਦੂਰ ਵਰਗ ਦਾ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਸਾਡੀ ਸਰਕਾਰ ਨੂੰ ਅਪੀਲ ਆ, ਤੁਰੰਤ ਅੱਜ ਹੀ ਇਸ ਮਸਲੇ ਦਾ ਹੱਲ ਕਰਕੇ ਜਿਹੜੀ ਆ ਮੰਡੀ ਦੇ ਵਿੱਚੋਂ ਫਸਲ ਚੱਕੀ ਜਾ ਰਹੀ ਆ, ਇਹਨੂੰ ਦੁਬਾਰਾ ਮੰਡੀ ਦੇ ਵਿੱਚ ਹੋਰ ਕੋਈ ਕਿਸਾਨ ਨਾ ਹੋਵੇ ਵੀ ਜਿਹਨੂੰ ਫਸਲ ਮੰਡੀ ਦੇ ਵਿੱਚੋਂ ਚੱਕਣੀ ਪਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਕਿਸਾਨ ਵੀਰੋ, ਜਿਵੇਂ ਤੁਸੀਂ ਦੇਖਿਆ, ਕਾਫੀ ਜੋ ਮੰਡੀ, ਇੱਕ ਮੰਡੀ ਨਹੀਂ, ਬਹੁਤ ਸਾਰੀ ਮੰਡੀਆਂ 'ਚ ਇਹ ਦਿੱਕਤ ਆ ਰਹੀ ਹੈ। ਇੱਕ ਤਾਂ ਰੇਟ ਨਹੀਂ ਚੰਗੇ ਮਿਲ ਰਹੇ, ਨਾ ਗੈਰ ਬਾਸਮਤੀ ਦੇ ਨਾ ਬਾਸਮਤੀ ਝੋਨੇ ਦੇ, ਉੱਪਰੋਂ ਕਿਸਾਨ ਦੀ ਖੱਜਲ ਖੁਆਰੀ ਵੱਖਰੀ ਹੋ ਰਹੀ ਹੈ। ਅਤੇ ਇਹ ਸਾਰਾ ਕੁਛ ਜੇ ਹੁਣ ਕਿਸਾਨ ਕੋਈ ਐਕਸ਼ਨ ਲੈਂਦਾ ਜਾਂ ਹੜਤਾਲ ਕਿਸਾਨਾਂ ਵੱਲੋਂ ਕੀਤੀ ਜਾਂਦੀ ਹੈ, ਰੇਲ ਰੋਕੀ ਜਾਂਦੀ ਹੈ ਜਾਂ ਹਾਈਵੇ ਜਾਮ ਕੀਤਾ ਜਾਂਦਾ, ਇਹ ਸਾਰੇ ਐਕਸ਼ਨ ਸੁਚਾਰੂ ਰੂਪ 'ਚ ਜੋ ਝੋਨੇ ਦੀ ਖਰੀਦ ਨੂੰ ਚਲਾਉਣ ਵਾਸਤੇ ਜੋ ਕਿਸਾਨਾਂ ਨੂੰ ਇਹ ਕਦਮ ਚੁੱਕਣੇ ਪੈਣਗੇ। ਕੋਈ ਸਰਕਾਰ ਨਹੀਂ ਕੋਆਪਰੇਟ ਕਰ ਰਹੀ, ਕੋਈ ਆੜ੍ਹਤੀਏ, ਕੋਈ ਸ਼ੈਲਰ ਵਾਲੇ ਨਹੀਂ ਕੋਆਪਰੇਟ ਕਰ ਰਹੇ, ਸਾਰੇ ਜੋ ਰਲ ਮਿਲ ਕੇ ਕਿਸਾਨ ਦਾ ਸ਼ੋਸ਼ਣ ਕਰ ਰਹੇ ਨੇ, ਰੇਟ ਉਹਨਾਂ ਨੂੰ ਚੰਗੇ ਨਹੀਂ ਦੇ ਰਹੇ, ਸਗੋਂ ਹੜਤਾਲ ਦੇ ਨਾਮ 'ਤੇ ਲੁੱਟ ਹੋ ਰਹੀ ਹੈ। ਸੋ ਤੁਹਾਡੇ ਇਸ 'ਤੇ ਕੀ ਵਿਚਾਰ ਨੇ, ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰੋ ਅਤੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ ਅਤੇ ਇੱਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ YouTube channel ਅਤੇ Facebook page ਨੂੰ ਵੀ ਲਾਈਕ ਅਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।